ਇਦਾਂ ਦੇ ਮੈਡਲ ਲੈ ਕੇ ਆਉਣਾ ਸਾਰੇ ਪੰਜਾਬ ਦੀ ਬਹੁਤ ਵਧੀਆ ਮੈਸੇਜ ਆ ਤੇ ਮੈਂ ਉਮੀਦ ਕਰਦਾ ਕਿ ਜਿੰਨੇ ਯੰਗਸਟਰ ਸਾਨੂੰ ਦੇਖ ਰਹੇ ਆ, ਇਸ ਰਾਹ ਤੇ ਚੱਲਣ, ਖੇਡਾਂ ਦੇ ਰਾਹ ਤੇ ਚੱਲਣ, ਪੜ੍ਹਾਈ ਦੇ ਰਾਹ ਤੇ ਚੱਲਣ, ਨਸ਼ਿਆਂ ਦੇ ਰਾਹ ਤੇ ਨਾ ਚੱਲਣ।
ਦੇਖਦੇ ਹੋ ਤੁਸੀਂ, ਹਾਕੀ ਦੇ ਸਰਪੰਚ ਬਣ ਗਏ ਹਰਮਨਪ੍ਰੀਤ।
ਜੀ, ਬਹੁਤ ਮੈਂ ਆਖੂੰਗਾ ਜੀ, ਹਾਕੀ ਉੱਪਰ ਆ ਰਹੀ ਹੈ, ਇਸ ਤੋਂ ਵੱਡੀ ਹੋਰ ਕੋਈ ਖੁਸ਼ੀ ਦੀ ਗੱਲ ਨਹੀਂ ਹੈ। ਜ਼ਰੂਰ ਇਹ ਚਾਹਾਂਗੇ ਕਿ ਜਿੰਨਾ ਪਿਆਰ ਮਿਲ ਰਿਹਾ ਹਾਕੀ ਨੂੰ ਤੇ ਇੱਥੇ ਵਧੀਆ ਹੋਰ ਗਰਾਊਂਡਸ ਬਣਨ ਤੇ ਹੋਰ ਫੈਸਿਲਿਟੀਜ਼।
ਭਾਰਤੀ ਹਾਕੀ ਟੀਮ ਪਹੁੰਚੀ ਹੈ ਅੰਮ੍ਰਿਤਸਰ, ਸਵਾਗਤ ਉਹਨਾਂ ਦਾ ਕੀਤਾ ਜਾ ਰਿਹਾ। ਗੁਰੂ ਨਗਰੀ 'ਚ ਜ਼ਬਰਦਸਤ ਤਰੀਕੇ ਦੇ ਨਾਲ ਸਵਾਗਤ ਕੀਤਾ ਜਾ ਰਿਹਾ। ਭਾਰਤੀ ਹਾਕੀ ਟੀਮ ਪਹੁੰਚਣ ਤੋਂ ਬਾਅਦ ਤਾਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਅੰਮ੍ਰਿਤਸਰ ਏਅਰਪੋਰਟ ਤੋਂ, ਸ਼੍ਰੀ ਗੁਰੂ ਰਾਮਦਾਸ ਏਅਰਪੋਰਟ ਤੋਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਤੁਹਾਨੂੰ, ਜਿੱਥੇ ਕੈਪਟਨ ਔਰ ਪੂਰੀ ਟੀਮ ਉਹਨਾਂ ਦੇ ਨਾਲ ਆ ਔਰ ਜ਼ਬਰਦਸਤ ਉਤਸ਼ਾਹ। ਬ੍ਰੌਂਜ਼ ਮੈਡਲ ਲੈ ਕੇ ਭਾਰਤੀ ਟੀਮ ਪਹੁੰਚੀ ਹੈ ਵਾਪਸ, ਬ੍ਰੌਂਜ਼ ਮੈਡਲ ਜਿੱਤਿਆ। ਜਿੱਤਣ ਤੋਂ ਬਾਅਦ ਜ਼ਬਰਦਸਤ ਉਤਸ਼ਾਹ। ਥੋੜੀ ਬਹੁਤ ਕਹਿੰਦੇ ਕਮੀ ਰਹਿ ਗਈ ਹੈ ਔਰ ਅਗਲੀ ਵਾਰ ਅਸੀਂ ਇਹ ਕਮੀ ਦੂਰ ਕਰਾਂਗੇ, ਗੋਲਡ ਸਾਡਾ ਅਗਲਾ ਨਿਸ਼ਾਨਾ ਹੈ। ਤਾਂ ਕੈਪਟਨ ਹਰਮਨਪ੍ਰੀਤ ਸਿੰਘ ਵੀ ਬਾਗੋ ਬਾਗ ਨਜ਼ਰ ਆ ਰਹੇ ਆ, ਉਹਨਾਂ ਦੇ ਪਿਤਾ ਜੀ ਨੇ ਨਾਲ, ਉਹਨਾਂ ਦਾ ਪੂਰਾ ਪਰਿਵਾਰ ਹੈ ਔਰ ਬਾਕੀ ਦੇ ਤਮਾਮ ਖਿਡਾਰੀ, ਹਾਰਦਿਕ ਨੇ, ਮਨਪ੍ਰੀਤ ਨੇ, ਮਨਦੀਪ ਨੇ, ਤਾਂ ਸਾਰੇ ਇਹ ਖਿਡਾਰੀ ਬਾਗੋ ਬਾਗ ਨਜ਼ਰ ਆ ਰਹੇ ਆ। ਸਾਬਕਾ ਖਿਡਾਰੀ ਵੀ ਪਹੁੰਚੇ ਨੇ, ਤਾਂ ਉਹਨਾਂ ਦਾ ਸਵਾਗਤ ਇੱਥੇ ਕੀਤਾ ਗਿਆ ਜ਼ਬਰਦਸਤ ਤਰੀਕੇ ਦੇ ਨਾਲ ਔਰ ਇਹ ਕਿਤੇ ਨਾ ਕਿਤੇ ਹੌਸਲਾ ਵਧਾਉਣ ਵਾਲੀਆਂ ਤਸਵੀਰਾਂ ਨੇ। ਤਾਂ ਕਿਤੇ ਥੋੜੀ ਜਿਹੀ ਕਮੀ ਰਹੀ ਆ, ਪਰ ਕਹਿੰਦੇ ਕੋਈ ਨਾ, ਇਹ ਜਿਹੜਾ ਸਾਡੇ ਲਈ ਬ੍ਰੌਂਜ਼ ਵੀ ਗੋਲਡ ਹੀ ਆ, ਕਿਉਂਕਿ ਲਗਾਤਾਰ ਜ਼ਬਰਦਸਤ ਟਫ ਮੁਕਾਬਲਾ ਸੀਗਾ ਔਰ ਰੈੱਡ ਕਾਰਡ ਮਿਲਣ ਤੋਂ ਬਾਅਦ ਥੋੜੀ ਵੀਕ ਹੋਣ ਲੱਗੀ ਟੀਮ, ਪਰ ਉਸ ਤੋਂ ਬਾਅਦ ਜ਼ਬਰਦਸਤ ਤਰੀਕੇ ਦੇ ਨਾਲ ਪੂਰੀ ਟੀਮ ਨੇ ਕਮਾਨ ਸੰਭਾਲੀ, ਪੂਰੀ ਟੀਮ ਨੇ ਮੌਕਾ ਸੰਭਾਲਿਆ ਔਰ ਇਹ ਸਵਾਗਤ ਦੀ ਤਸਵੀਰ ਹੈ। ਜ਼ਬਰਦਸਤ ਤਰੀਕੇ ਦੇ ਨਾਲ ਸਵਾਗਤ ਕੀਤਾ ਗਿਆ ਹੈ ਇੱਥੇ। ਤਾਂ ਹਰਮਨਪ੍ਰੀਤ ਔਰ ਉਹਨਾਂ ਦੇ ਨਾਲ ਜੁਗਰਾਜ ਸਿੰਘ ਨੇ, ਹਾਕੀ ਦੇ ਸਾਬਕਾ ਖਿਡਾਰੀ ਨੇ ਔਰ ਐਸਪੀ ਨੇ ਪੰਜਾਬ ਪੁਲਿਸ ਦੇ ਵਿੱਚ ਔਰ
ਬਿਲਕੁਲ ਜੀ, ਮੇਰੇ ਸ਼ੁਰੂ ਤੋਂ ਆਈਡੀਅਲ ਰਹੇ ਨੇ, ਪਰ ਇਹ ਇਹਨਾਂ ਦੇ ਸੁਪਨੇ ਆ ਜਿਹੜੇ ਅਸੀਂ ਜੀ ਰਹੇ ਹਾਂ ਤੇ ਸਾਨੂੰ ਬਹੁਤ ਮਾਣ ਆ ਕਿ ਮੇਰੇ ਵੱਡੇ ਭਰਾ ਨੇ ਤੇ ਮੈਂ ਇਹ ਮੈਡਲ ਇਹਨਾਂ ਲਈ ਵੀ ਲੈ ਕੇ ਆਇਆ। ਹਮੇਸ਼ਾ ਰਿਸਪੈਕਟ ਆ, ਬਹੁਤ ਪਿਆਰ ਇਹਨਾਂ ਲਈ।
ਤਾਂ ਅਕਸਰ ਹਰ ਕਿਸੇ ਦਾ ਸੁਪਨਾ ਹੁੰਦਾ ਅਗਾਂਹ ਵਧਣ ਦਾ, ਤਾਂ ਜਿਸ ਤਰੀਕੇ ਨਾਲ ਤੁਹਾਨੂੰ ਤਾਂ ਸਪੋਰਟ ਹੀ ਬੜੀ ਵਧੀਆ ਮਿਲੀ।
ਬਿਲਕੁਲ ਜੀ, ਕਹਿੰਦੇ ਗੁਰੂ ਵਧੀਆ ਹੋਵੇ ਤੇ ਚੇਲਾ ਕਿਉਂ ਨਾ ਵਧੀਆ ਹੋਵੇ।
ਇਹ ਐਸਪੀ ਸਾਹਿਬ ਨੇ ਬੂਟਾ ਲਾਇਆ ਸੀ ਤੇ ਛਾਵੇਂ ਅੱਜ ਬਹਿ ਗਏ ਆ। ਇਹ ਐਸਪੀ ਸਾਹਿਬ ਦੀ ਦੇਣ ਆ, ਸਰਦਾਰ ਜਗਰਾਜ ਸਿੰਘ ਦੀ, ਇਹਨਾਂ ਦੀ ਦੇਣ ਆ ਇਹਨੂੰ ਇੱਥੋਂ ਤੱਕ ਖੜ।
ਬਿਲਕੁਲ ਚਾਹੀਦਾ ਜੀ, ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਖੁਸ਼ੀ ਬੜੀ ਆ, ਦੱਸ ਨਹੀਂ ਸਕਦੇ।
ਅਸੀਂ ਜ਼ਰੂਰ ਇਹ ਚਾਹਾਂਗੇ ਕਿ ਜਿੰਨਾ ਪਿਆਰ ਮਿਲ ਰਿਹਾ ਹਾਕੀ ਨੂੰ ਤੇ ਇੱਥੇ ਵਧੀਆ ਹੋਰ ਗਰਾਊਂਡਸ ਬਣਨ ਤੇ ਹੋਰ ਫੈਸਿਲਿਟੀਜ਼ ਕ੍ਰੀਏਟ ਕੀਤੀਆਂ ਜਾਣ ਕਿ ਜਿਨ੍ਹਾਂ ਨਾਲ ਬੱਚਿਆਂ ਨੂੰ ਹੋਰ ਚਾਂਸ ਮਿਲੇ।
ਬਹੁਤ ਖੁਸ਼ੀ ਆ ਤੁਹਾਡੇ ਸਾਨੂੰ ਇਹ ਵੀ ਖੁਸ਼ੀ ਆ ਵੀ ਵੀਡੀਓ ਸਾਹਿਬ ਟਾਈਮ ਕੱਢ ਕੇ ਧਾਰੀਵਾਲ ਸਾਹਿਬ ਆਏ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਸਰ, ਗਰਾਊਂਡ ਦੀਆਂ ਫੈਸਿਲਿਟੀਆਂ, ਆ ਜਾਓ ਸਰ।
ਧਾਰੀ ਸਾਹਿਬ।
ਹਾਂਜੀ
ਪਿੰਡ ਪੱਧਰ ਤੇ ਬੁਨਿਆਦੀ ਸਹੂਲਤਾਂ ਦੀ ਵੱਡੀ ਘਾਟ ਹੈ, ਹਾਕੀ ਖਿਡਾਰੀ ਵੀ ਬਹੁਤ ਵੱਡੇ ਪੱਧਰ ਤੇ ਪੈਦਾ ਹੋ ਰਹੇ ਨੇ ਪੰਜਾਬ 'ਚ, ਕੀ ਮੰਗ ਕਰਦੇ ਹੋ?
ਜੀ, ਮੰਗ I think ਸਾਰਾ ਕੁਝ ਵਧੀਆ ਚੱਲ ਰਿਹਾ ਤੇ ਮੰਗ ਜ਼ਿਆਦਾ ਗਰਾਊਂਡਸ ਦੀ ਹੁੰਦੀ ਹੈ ਜੀ। ਜਿੰਨੀਆਂ ਗਰਾਊਂਡਸ ਹੋਣਗੀਆਂ, ਬੱਚੇ ਹੋਰ ਪ੍ਰੈਕਟਿਸ ਕਰਨਗੇ I think. ਪਰ ਪਹਿਲਾਂ ਨਾਲੋਂ ਵੇਖਿਆ ਜਾਵੇ ਤੇ ਬਹੁਤ ਸਾਰੀਆਂ ਫੈਸਿਲਿਟੀਜ਼ ਕ੍ਰੀਏਟ ਕੀਤੀਆਂ ਜਾ ਰਹੀਆਂ ਨੇ ਤੇ ਸਪੋਰਟਸ ਵੱਲ ਧਿਆਨ ਦਿੱਤਾ ਜਾ ਰਿਹਾ ਹੈ। ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ ਨੇ, ਸਾਰੀਆਂ ਗੇਮਾਂ ਦਾ ਧਿਆਨ ਰੱਖਿਆ ਜਾ ਰਿਹਾ, ਤਾਂ I think ਬਹੁਤ ਵੱਡੀ ਸ਼ੁਰੂਆਤ ਆ ਤੇ ਬਹੁਤ ਵਧੀਆ ਚੱਲ ਰਿਹਾ।
ਪੰਜਾਬ ਦੇ ਨੌਜਵਾਨ ਨੂੰ ਨਸ਼ੇ ਗ੍ਰਸਤ ਕਿਹਾ ਜਾਂਦਾ ਹੈਗਾ, ਲੱਗਿਆ ਕਿ ਫਿੱਕਾ ਪਿਆ ਉਹ?
ਸਰ, ਅਸੀਂ ਤਾਂ ਪੂਰੀ ਕੋਸ਼ਿਸ਼ ਆ ਜੀ, ਅਸੀਂ ਇਹ ਚੀਜ਼ ਨੂੰ ਖਤਮ ਕਰਕੇ ਛੱਡਾਂਗੇ, ਕਿਉਂਕਿ ਇਦਾਂ ਦੇ ਮੈਡਲ ਲੈ ਕੇ ਆਉਣਾ ਸਾਰੇ ਪੰਜਾਬ ਲਈ ਬਹੁਤ ਵਧੀਆ ਮੈਸੇਜ ਆ। ਤੇ ਮੈਂ ਉਮੀਦ ਕਰਦਾ ਕਿ ਜਿੰਨੇ ਯੰਗਸਟਰ ਸਾਨੂੰ ਦੇਖ ਰਹੇ ਆ, ਇਸ ਰਾਹ ਤੇ ਚੱਲਣ, ਖੇਡਾਂ ਦੇ ਰਾਹ ਤੇ ਚੱਲਣ, ਪੜ੍ਹਾਈ ਦੇ ਰਾਹ ਤੇ ਚੱਲਣ, ਨਸ਼ਿਆਂ ਦੇ ਰਾਹ ਤੇ ਨਾ ਚੱਲਣ। ਉਹ
ਰਿਜ਼ਲਟ ਤੋਂ ਸੰਤੁਸ਼ਟ ਹੋ ਤੇ ਭਵਿੱਖ ਦੇ ਵਿੱਚ ਹੁਣ ਕੀ ਟਾਰਗੇਟ ਤੁਹਾਡਾ?
ਵੇਖਤੇ ਜੀ, ਜਿੰਨੇ ਸਾਡੇ ਮੇਜਰ ਟੂਰਨਾਮੈਂਟ ਹੈਗੇ ਹੁਣ, ਐਂਡ ਇਸ ਤੋਂ ਪਹਿਲਾਂ ਸਾਨੂੰ ਏਸ਼ੀਅਨ ਗੇਮਸ ਫਿਰ ਫੇਸ ਕਰਨੀਆਂ ਹੈ, ਕਾਮਨਵੈਲਥ ਵਰਲਡ ਕੱਪ ਆ, ਫਿਰ ਓਲੰਪਿਕ ਆ, ਤਾਂ I think ਅਸੀਂ ਰੈਡੀ ਆ। ਪਰ ਸਾਨੂੰ ਇਹ ਪਤਾ ਕਿ ਇੰਨਾ ਆਸਾਨ ਨਹੀਂ ਰਹਿਣਾ, ਪਰ ਅਸੀਂ ਹੋਰ ਮਿਹਨਤ ਕਰਾਂਗੇ ਜੋ ਕਿ ਇਸ ਤੋਂ ਵਧੀਆ ਕਰਕੇ ਰੱਖੀਏ।
ਹਰਮਨ ਜੀ, ਨਵੇਂ ਪਲੇਅਰਸ ਨੂੰ ਕੀ ਕਹੋਗੇ, ਕੀ ਸੇਧ ਦੇਣਾ ਚਾਹੋਗੇ ਤੁਸੀਂ?
ਸਿਹਤ ਇਹ ਹੈ ਜੀ, ਆਪਣਾ ਮਿਹਨਤ ਤੇ ਯਕੀਨ ਰੱਖੋ, ਆਪਣੇ ਗੁਰੂ ਦੀ ਸੁਣੋ ਤੇ ਇੱਕ ਜਿਹੜਾ ਤੁਸੀਂ ਗੋਲ ਆਪਣਾ ਧਾਰਿਆ ਹੋਇਆ ਉਹਨੂੰ ਲਗਨ ਦੇ ਨਾਲ ਆਪਣੀ ਮਿਹਨਤ ਕਰਦੇ ਰਹੋ, ਤੁਸੀਂ ਇੱਕ ਦਿਨ ਜ਼ਰੂਰ ਮੁਕਾਮ ਪਾਓਗੇ।
ਯੁਵਰਾਜ ਜੀ, ਤੁਹਾਡੇ ਗੁਰੂ ਨੂੰ ਕਿੰਨਾ ਕ੍ਰੈਡਿਟ ਦਿੰਦੇ ਹੋ?
ਪੂਰਾ ਜੀ। ਚਲੋ ਚਲੋ।
ਹਰਮਨ ਜੀ, ਸਰਪੰਚ ਦੇ ਤੌਰ ਤੇ ਤੁਸੀਂ ਮਸ਼ਹੂਰ ਹੋ ਗਏ ਹੋ, ਤੁਹਾਡੇ ਮਾਤਾ ਜੀ ਸਰਪੰਚ ਨੇ। ਮੋਦੀ ਸਾਹਿਬ ਨੇ, ਪ੍ਰਧਾਨ ਮੰਤਰੀ ਸਾਹਿਬ ਨੇ ਤੁਹਾਨੂੰ ਫੋਨ ਕੀਤਾ, ਕਹਿੰਦੇ ਸਰਪੰਚ ਸਾਹਿਬ ਕਿਵੇਂ ਹੋ ਤੁਸੀਂ, ਕਿਵੇਂ ਦੇਖਦੇ ਹੋ ਤੁਸੀਂ ਹਾਕੀ ਦੇ ਸਰਪੰਚ ਬਣ ਗਏ ਹਰਮਨਪ੍ਰੀਤ?
ਕਿੰਨਾ ਕੁ ਮਹਿਸੂਸ ਹੁੰਦਾ ਹੈ?
ਜੀ ਨਹੀਂ, ਬਾਲ ਮੈਂ ਆਖੂੰਗਾ ਜੀ, ਹਾਕੀ ਉੱਪਰ ਆ ਰਹੀ ਹੈ, ਇਸ ਤੋਂ ਵੱਡੀ ਹੋਰ ਕੋਈ ਖੁਸ਼ੀ ਦੀ ਗੱਲ ਨਹੀਂ ਹੈ। ਤੇ ਅਸੀਂ ਵੀ ਹਾਕੀ ਦੇ ਨਾਲ ਤੁਰੇ ਫਿਰਦੇ ਹਾਂ ਜੀ, ਪਰ ਬਹੁਤ ਮਾਣ ਵਾਲੀ ਗੱਲ ਆ ਕਿ ਹਾਕੀ ਨੂੰ ਲੋਕ ਇੰਨਾ ਜ਼ਿਆਦਾ ਪਿਆਰ ਕਰਦੇ ਨੇ ਦੁਬਾਰਾ ਤੋਂ, ਤੇ ਸਾਡੀ ਇਹ ਕੋਸ਼ਿਸ਼ ਆ ਕਿ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵਧੀਆ ਕਰੀਏ ਕਿ ਜਿਹੜਾ ਹਾਕੀ ਨੂੰ ਹੋਰ ਪਿਆਰ ਮਿਲੇ ਜੀ।
ਤੁਹਾਡੇ ਮੋਢਿਆਂ ਤੇ ਵੀ ਜ਼ਿੰਮੇਵਾਰੀ ਵੱਡੀ ਹੈ, ਕਿਉਂਕਿ ਤੁਸੀਂ ਲੀਡ ਵੀ ਕਰ ਰਹੇ ਸੀਗੇ, ਉਵੇਂ ਸਰਪੰਚ ਦੇ ਮੋਢਿਆਂ ਤੇ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਲੀਡ ਕਰਦਾ ਸਰਪੰਚ।
ਜੀ ਜੀ,
ਕਿਵੇਂ ਮਹਿਸੂਸ ਕਰਦੇ ਹੋ ਇਸ ਪੂਰੀ ਜ਼ਿੰਮੇਵਾਰੀ ਨੂੰ ਤੁਸੀਂ?
ਬਹੁਤ ਵਧੀਆ ਜੀ। ਮੈਂ ਬਹੁਤ ਭਾਗਾਂ ਵਾਲਾ ਕਿ ਮੈਨੂੰ ਇਹ ਜ਼ਿੰਮੇਵਾਰੀ ਮਿਲੀ ਆ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਰਿਹਾ ਸਭ ਕੁਝ, ਤੇ ਉਮੀਦ ਇਹੀ ਹੈ ਕਿ ਐਜ਼ ਏ ਟੀਮ ਅਸੀਂ ਸਾਰੇ ਨਾਲ ਜੁੜ ਕੇ ਅਸੀਂ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰੀਏ। ਧੰਨਵਾਦ।
ਭਾਜੀ, ਕਿਵੇਂ ਦੇਖਦੇ ਹੋ? ਬਹੁਤ ਵਧੀਆ ਭੂਮਿਕਾ ਰਹੀ ਤੁਹਾਡੀ।
ਬਹੁਤ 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 ਵਧੀਆ ਹੈ ਜੀ। ਮੈਂ ਕਹਿੰਦਾ ਕਿ ਪਰਮਾਤਮਾ ਨੇ, ਸ਼੍ਰੀ ਗੁਰੂ ਰਾਮਦਾਸ ਜੀ ਨੇ ਬਹੁਤ ਮਿਹਰ ਕੀਤੀ ਹੈ। ਇਹ ਸਾਡੇ ਵੀਰ, ਸਾਡਾ ਕਪਤਾਨ ਸਰਪੰਚ ਸਾਹਿਬ ਹਰਮਨਪ੍ਰੀਤ ਜੀ ਅਗਲੀ ਵਾਰੀ ਗੋਲਡ ਮੈਡਲ ਜਿੱਤ ਕੇ ਆਉਣ, ਅਸੀਂ ਇਹ ਅਰਦਾਸ ਕਰਦੇ ਹਾਂ।
ਸਰਪੰਚ ਦਾ ਟੈਗ ਮਿਲਿਆ ਇੱਕ ਖਿਡਾਰੀ ਨੂੰ, ਕਿਵੇਂ ਦੇਖਦੇ ਹੋ? ਸਭ ਤੋਂ ਪਹਿਲਾਂ ਤਾਂ ਮੋਦੀ ਪ੍ਰਧਾਨ ਮੰਤਰੀ ਨੇ ਵੀ ਸਰਪੰਚ ਕਹਿ ਕੇ ਸੰਬੋਧਨ ਕੀਤਾ ਹਰਮਨਪ੍ਰੀਤ ਨੂੰ।
ਇਹ ਕਿਸੇ ਪਿੰਡ ਦਾ ਨਹੀਂ, ਕਿਸੇ ਸੂਬੇ ਦਾ ਨਹੀਂ, ਇਹ ਪੂਰੇ ਇੰਡੀਆ ਦਾ ਸਰਪੰਚ ਹੈ ਤੇ ਹੁਣ ਪੂਰੇ ਵਰਲਡ ਦਾ ਸਰਪੰਚ ਬਣ ਕੇ ਆਇਆ।
ਜੁਗਰਾਜ ਜੀ ਸੀਗੇ, ਔਰ ਪਿਆਰ ਦੇਖੋ ਜੁਗਰਾਜ ਹੋਣਾ ਦਾ, ਹਰਮਨਪ੍ਰੀਤ ਹੋਣਾ ਦਾ ਜ਼ਬਰਦਸਤ ਆ, ਹੱਥ ਫੜਿਆ ਹੋਇਆ ਇੱਕ ਦੂਜੇ ਦਾ। ਔਰ ਜੁਗਰਾਜ ਸਿੰਘ ਸਾਬਕਾ ਖਿਡਾਰੀ ਨੇ ਔਰ ਪੰਜਾਬ ਪੁਲਿਸ ਦੇ ਵਿੱਚ ਐਸਪੀ ਨੇ। ਤਾਂ ਇੱਥੇ ਸਵਾਗਤ ਕੀਤਾ ਗਿਆ ਜ਼ਬਰਦਸਤ ਤਰੀਕੇ ਦੇ ਨਾਲ ਜਿਵੇਂ ਅੰਮ੍ਰਿਤਸਰ ਪਹੁੰਚੀ ਪੂਰੀ ਟੀਮ, ਔਰ ਉੱਥੇ ਹੀ ਕਮੀਆਂ ਪੇਸ਼ੀਆਂ ਦੂਰ ਕਰਨ ਦੀ ਵੀ ਗੱਲ ਕਹੀ ਹੈ ਪ੍ਰਸ਼ਾਸਨ ਦੇ ਵੱਲੋਂ, ਸਰਕਾਰ ਦੇ ਵੱਲੋਂ, ਕਿਉਂਕਿ ਮੰਤਰੀ ਕੁਲਦੀਪ ਧਾਲੀਵਾਲ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲ ਕਰਾਂਗੇ ਕਿ ਉਹ ਕਿਵੇਂ ਦੇਖਦੇ ਨੇ ਇਸ ਪੂਰੇ ਮੈਚ ਨੂੰ, ਔਰ ਕਿਉਂਕਿ ਪੰਜਾਬ ਮੋਹਰੀ ਰਿਹਾ ਹੈ, ਕਿਉਂਕਿ ਪੰਜਾਬ ਦੇ ਵਧੇਰੇ ਵੱਧ ਖਿਡਾਰੀ ਜੋ ਨੇ ਉਹ ਪੰਜਾਬ ਦੇ ਨੇ ਪੂਰੀ ਟੀਮ ਦੇ ਵਿੱਚ, ਤਾਂ ਕਿਵੇਂ ਉਹ ਇਸ ਪੂਰੇ ਸਿਸਟਮ ਨੂੰ ਦੇਖਦੇ ਆ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਜਰਮਨ ਹੁਣੀ ਵੀ ਨੇ, ਉਹ ਕੀ ਕਹਿ ਰਹੇ ਨੇ ਇਸ ਪੂਰੇ ਮੈਚ ਨੂੰ ਲੈ ਕੇ।
ਬਹੁਤ ਵਧੀਆ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਭਾਜੀ, ਬਹੁਤ ਖੁਸ਼ੀ ਵਾਲੀ ਗੱਲ ਆ ਤੇ ਅਸੀਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦੇ ਹਾਂ ਕਿ ਅਸੀਂ ਇੰਨੇ ਕਾਬਲ ਹੋਏ ਹਾਂ ਕਿ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕੇ। ਬਿਲਕੁਲ ਭਾਜੀ, ਮਾਣ ਵਾਲੀ ਗੱਲ ਆ, ਓਲੰਪਿਕਸ ਲਈ ਮੈਡਲ ਲਿਆਉਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਨਹੀਂ, ਬਿਲਕੁਲ ਕੋਈ ਕਮੀ ਨਹੀਂ।
ਤਾਂ ਇਹ ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਦਿਖਾ ਰਹੇ ਤੁਹਾਨੂੰ ਅੰਮ੍ਰਿਤਸਰ ਏਅਰਪੋਰਟ ਤੋਂ, ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੋਂ ਸਿੱਧੀਆਂ ਤਸਵੀਰਾਂ, ਜਿੱਥੇ ਕਿ ਜ਼ਬਰਦਸਤ ਤਰੀਕੇ ਦੇ ਨਾਲ ਸਵਾਗਤ ਕੀਤਾ ਗਿਆ। ਪੂਰੀ ਟੀਮ ਦੇ ਵਿੱਚ ਉਤਸ਼ਾਹ ਸੀਗਾ ਔਰ ਕਿਹਾ ਕਿ ਅਗਲਾ ਨਿਸ਼ਾਨਾ ਸਾਡਾ ਗੋਲਡ ਹੈ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Shri Amritsar Sahib.
Punjab ਸਰਕਾਰ ਦੀ ਸੜਕ ਸੁਰੱਖਿਆ ਫੋਰਸ ਸਕੀਮ ਨੂੰ ਲੋਕਾਂ ਵੱਲੋਂ ਜ਼ਿੰਦਗੀ ਦੇਣ ਵਾਲੀ ਸਕੀਮ ਵੀ ਕਿਹਾ ਜਾਂਦਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਸੜਕ ਹਾਦਸਿਆਂ ਨੂੰ ਧਿਆਨ 'ਚ ਰੱਖਦਿਆਂ ਇਸ ਸਕੀਮ ਦੀ ਸ਼ੁਰੂਆਤ ਕੀਤੀ ਹੈ। ਇਸ ਸਕੀਮ ਲਈ ਵਿਸ਼ੇਸ਼ ਤੌਰ ਤੇ 5000 ਮੁਲਾਜ਼ਮਾਂ ਦੀ ਭਰਤੀ ਕੀਤੀ ਗਈ ਹੈ, ਜੋ ਦਿਨ ਰਾਤ ਲੋਕਾਂ ਦੀ ਜ਼ਿੰਦਗੀ ਬਚਾਉਣ ਲਈ ਤਿਆਰ ਬਰ ਤਿਆਰ ਰਹਿੰਦੇ ਨੇ।
ਇਹ ਉਪਰਾਲਾ ਸੜਕ ਸੁਰੱਖਿਆ ਫੋਰਸ ਦਾ ਸਾਡੇ ਸੀਐਮ ਸਾਹਿਬ ਨੇ ਕੀਤਾ ਹੈ, ਇਹ ਬਹੁਤ ਹੀ ਵਧੀਆ ਹੈ। ਇਹਦੇ ਨਾਲ ਬਹੁਤ ਹੀ ਜ਼ਿਆਦਾ ਲੋਕਾਂ ਨੂੰ ਬਹੁਤ ਹੀ ਮਦਦ ਮਿਲਦੀ ਹੈ। ਇਹ ਬਹੁਤ ਹੀ ਮਦਦਗਾਰ ਸਾਬਤ ਹੋਈ ਹੈ। ਜਿਵੇਂ ਹੀ ਸਾਡਾ ਖੰਟਮਾਨਪੁਰ ਤੋਂ ਉੱਚਾ ਜਟਾਣਾ ਸਾਡਾ ਰੋਡ ਹੈ, ਕੋਈ ਵੀ ਹੈਪਨਿੰਗ ਇੱਥੇ ਹੁੰਦੀ ਹੈ ਤਾਂ ਅਸੀਂ ਕੁਝ ਹੀ ਸੈਕਿੰਡ ਦੇ ਵਿੱਚ ਉੱਥੇ ਜਾ ਕੇ ਪੇਸ਼ੈਂਟ ਨੂੰ ਫਸਟ ਏਡ ਜਾਂ ਵੀ ਉੱਥੇ ਹੋਸਪਿਟਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ।
ਨਵੀਂ ਪੁਲਿਸ ਪੈਦਾ ਕਰਤੀ ਐਸਐਸਐਫ, ਜਿਹੜੀ ਸੜਕਾਂ ਤੇ ਸਿਰਫ ਜਾਨਾਂ ਬਚਾਉਂਦੀ ਹੈ, ਔਰ ਜਿਹੜੇ ਟਰੱਕ ਖਰਾਬ ਹੋ ਗਏ ਜਾਂ ਕੋਈ ਹੋਰ, ਉਹਨਾਂ ਨੂੰ ਚੱਕ ਕੇ ਪਾਸੇ ਕਰਤਾ। ਇਹਦਾ ਮਤਲਬ ਬਹੁਤ ਸਾਰੇ ਐਕਸੀਡੈਂਟ ਹੋਏ ਹੀ ਨਹੀਂ। ਬਹੁਤ ਵੱਡਾ ਫਾਇਦਾ ਹੋਊਗਾ ਇਸ ਚੀਜ਼ ਤੁਹਾਨੂੰ। ਆਲੇ ਦੁਆਲੇ ਹੁਣ ਸ਼ਾਨਦਾਰ ਗੱਡੀਆਂ ਤੁਹਾਨੂੰ ਜਿਹੜੀਆਂ ਸੜਕ ਤੇ ਮਿਲਣਗੀਆਂ, ਉਹ ਸਮਝ ਲਓ ਪੁਲਿਸ ਦੀਆਂ ਨੇ।
ਸੜਕ ਸੁਰੱਖਿਆ ਦਾ ਕੰਮ ਕਰਨ ਵਾਲੇ ਮੁਲਾਜ਼ਮ ਬੇਹੱਦ ਮੁਸਤੈਦੀ ਨਾਲ ਕੰਮ ਕਰਦੇ ਨੇ ਤੇ ਕਿਸੇ ਵੀ ਦੁਰਘਟਨਾ ਦਾ ਸ਼ਿਕਾਰ ਹੋਏ ਲੋਕ ਉਹਨਾਂ ਨੂੰ ਰੱਬ ਵਾਂਗ ਮੰਨਦੇ ਨੇ। ਪੰਜਾਬ ਸਰਕਾਰ ਲਈ ਖਾਸ ਹਰ ਇੱਕ ਪੰਜਾਬੀ ਦੀ ਜਾਨ, ਇਸੇ ਲਈ ਸੜਕ ਸੁਰੱਖਿਆ ਫੋਰਸ ਬਣੀ ਸੂਬੇ ਦੀ ਪਹਿਚਾਨ।